Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਅੱਜ Sidhu Moose Wala ਦਾ ਜਨਮ ਦਿਨ ਹੈ। ਇਸ ਮੌਕੇ Sidhu Moose Wala ਦੇ ਤਿੰਨ ਗੀਤਾਂ ਦੀ ਐਲਬਮ ਰਿਲੀਜ਼ ਹੋਈ ਹੈ, ਜਿਸ ਵਿੱਚ Take Notes ਗੀਤ ਦੀ ਸਭ ਤੋਂ ਵੱਧ ਚਰਚਾ ਛਿੜੀ ਹੋਈ ਹੈ, ਜਿਸ ਵਿੱਚ Sidhu Moose Wala ਵੱਲੋਂ Dirba Show ਦਾ ਜ਼ਿਕਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕਈ ਕਲਾਕਾਰਾਂ ਨੇ Dirba Show ਕਰਕੇ ਉਹਨਾਂ ਨੂੰ ਥ੍ਰੈਟ ਭੇਜਿਆ ਸੀ ਅਤੇ Sidhu Moose Wala ਵੱਲੋਂ ਇਸ ਗੀਤ ਵਿੱਚ ਆਪਣੇ ਦੋਗਲੇ ਯਾਰਾਂ ਦੀ ਵੀ ਨਿੰਦਿਆ ਕੀਤੀ ਗਈ ਹੈ, ਜੋ ਕੁਝ ਨਾ ਕੁਝ ਗੱਲਾਂ ਕਰਕੇ ਉਸ ਨਾਲ ਵੱਖ ਹੋ ਗਏ ਸਨ। ਤੇ Sidhu Moose Wala ਦੇ ਪਿਤਾ ਨੇ ਵੀ ਕਿਹਾ ਸੀ ਕਿ ਜਿਹੜੇ ਭਾਈ ਭਾਈ ਕਹਿ ਕੇ ਉਸ ਨੂੰ ਬੁਲਾਉਂਦੇ ਸਨ, ਉਹਨਾਂ ਨੂੰ ਵੀ ਜਵਾਬ ਦਿੱਤਾ ਜਾਵੇਗਾ। Sidhu Moose Wala ਦੇ ਇਸ ਗੀਤ ਤੇ ਇੱਕ ਘੰਟੇ ਵਿੱਚ ਹੀ ਇੱਕ ਮਿਲੀਅਨ ਤੋਂ ਵੱਧ ਵਿਊ ਹੋ ਗਏ ਹਨ ਅਤੇ ਇਹ ਗੀਤ ਨੰਬਰ ਵਨ ਟ੍ਰੈਂਡਿੰਗ ਤੇ ਆ ਗਿਆ ਹੈ। ਦੱਸਣਯੋਗ ਹੈ ਕਿ ਜਦੋਂ Sidhu Moose Wala ਦਾ Dirba Show ਹੋਇਆ ਸੀ, ਉਸ ਵੇਲੇ Sidhu Moose Wala ਤੇ ਇੱਕ ਕੇਸ ਵੀ ਦਰਜ ਹੋਇਆ ਸੀ ਅਤੇ Sidhu Moose Wala ਨੂੰ ਉਸ ਸ਼ੋਅ ਵਿੱਚ ਪਹੁੰਚਣ ਤੋਂ ਰੋਕਣ ਲਈ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ ਅਤੇ Dirba Show ਤੋਂ ਪਹਿਲਾਂ Sidhu Moose Wala ਨੂੰ ਐਂਟੀਸਪੇਟਰੀ ਬੇਲ ਮਿਲੀ ਸੀ। ਫਿਰ Sidhu Moose Wala ਆਪਣੇ ਪਿਤਾ ਨਾਲ Dirba Show ਵਿੱਚ ਪਹੁੰਚੇ ਸਨ ਅਤੇ ਉਹਨਾਂ ਨੇ ਉੱਥੇ ਵੱਡੇ ਇਕੱਠ ਦਾ ਰਿਕਾਰਡ ਵੀ ਬਣਾਇਆ ਸੀ। ਅਤੇ ਇੱਥੇ ਇਹ ਵੀ ਦੱਸ ਦਈਏ ਕਿ Sidhu Moose Wala ਦੇ ਪਿਤਾ ਬਲਕੌਰ ਸਿੰਘ ਨੇ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਕਿਹਾ ਸੀ ਕਿ ਗਿਆਰਾਂ ਤਰੀਕ ਨੂੰ ਉਹਨਾਂ ਦੇ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ। ਉਹ ਉਸ ਵਿੱਚ ਉਹਨਾਂ ਦੋਸਤਾਂ ਬਾਰੇ ਆਪਣੀ ਸਾਰੀ ਗੱਲਬਾਤ ਗੀਤ ਵਿੱਚ ਦੱਸੂਗਾ ਜਿਹੜੇ ਕਹਿੰਦੇ ਹਨ ਕਿ ਉਹ ਬੋਲਦਾ ਨਹੀਂ, ਉਹ ਤੁਹਾਡੇ ਸਾਹਮਣੇ ਬੋਲੂਗਾ। ਉਹਨਾਂ ਨੇ ਕਿਹਾ ਕਿ ਸਿੱਧੂ ਵੀ ਜਦੋਂ ਕਿਸੇ ਗੱਲ ਬਾਰੇ ਸੋਚਦਾ ਸੀ ਤਾਂ ਉਹ ਆਪਣੀ ਕਲਮ ਨਾਲ ਹੀ ਉਸਦਾ ਜਵਾਬ ਦਿੰਦਾ ਸੀ। ਉਹਨਾਂ ਨੇ ਕਿਹਾ ਕਿ ਇਹ EP ਸੁਣਿਓ ਤੇ ਸਿੱਧੂ ਦੀ ਜ਼ੁਬਾਨੀ ਤੇ ਸਿੱਧੂ ਦੀ ਕਲਮ ਤੋਂ ਨਿਕਲੇ ਹੋਏ ਬੋਲ ਦੱਸ ਦੇਣਗੇ ਕਿ ਸਿੱਧੂ ਦੇ ਦੋਸਤਾਂ ਦੀ ਕੈਟਾਗਰੀ ਕੀ ਹੈ। ਉਹਨਾਂ ਨੇ ਕਿਹਾ ਸੀ ਕਿ ਉਹ ਗੀਤ ਮੇਰੇ ਮਨ ਦੀ ਵੀ ਭੜਾਸ ਹੈ, ਭਾਵੇਂ ਮੇਰੇ ਪੁੱਤ ਦੀ ਜ਼ੁਬਾਨੀ, ਪਰ ਜੋ ਚੀਜ਼ ਮੈਂ ਮਹਿਸੂਸ ਕੀਤੀ ਸੀ ਉਹ ਗਾਣੇ ਰਾਹੀਂ ਪੁੱਤ ਜਵਾਬ ਦੇਵੇਗਾ। ਇਸ ਨੂੰ ਲੈ ਕੇ ਪਿਤਾ ਬਲਕੌਰ ਸਿੰਘ ਨੇ ਕਿਹਾ ਸੀ ਕਿ ਮੌਤ ਤੋਂ ਪਹਿਲਾਂ ਪੁੱਤ ਖੁਦ ਦੇ ਮੇਰੇ ਤੇ ਆਪਣੀ ਮਾਂ ਦੇ ਜਨਮ ਦਿਨ ਮੌਕੇ ਗੀਤ ਰਿਲੀਜ਼ ਕਰਦਾ ਰਿਹਾ। ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਪਿੱਛੇ ਵੀ ਇਹੀ ਮਕਸਦ ਹੈ ਕਿ Sidhu Moose Wala ਦਾ ਸ਼ੁਰੂ ਕੀਤਾ ਗਿਆ ਸਿਲਸਿਲਾ ਰੁਕੇ ਨਾ। ਪਿਤਾ ਨੇ ਕਿਹਾ ਕਿ ਸਿੱਧੂ ਦੇ ਹਰ ਜਨਮ ਦਿਨ ਤੇ ਉਹਨਾਂ ਦੇ ਫੈਨਸ ਨੂੰ ਕੁਝ ਨਾ ਕੁਝ ਮਿਲਦਾ ਰਿਹਾ, ਇਸ ਲਈ ਕੋਸ਼ਿਸ਼ਾਂ ਜਾਰੀ ਹਨ। ਅਜੇ Sidhu Moose Wala ਦੇ ਜਿੰਨੇ ਵੀ ਗਾਣੇ ਰਿਕਾਰਡ ਹਨ, ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਐਲਬਮ ਵਿੱਚ ਸਿੱਧੂ ਨੂੰ ਚਾਹੁਣ ਵਾਲਿਆਂ ਨੂੰ ਉਹੀ ਮਿਲੇਗਾ ਜੋ ਉਹ ਸਿੱਧੂ ਤੋਂ ਉਸਦੇ ਜਿਉਂਦੇ ਜੀ ਚਾਹੁੰਦੇ ਸਨ। ਇੱਥੇ ਵੀ ਦੱਸ ਦਈਏ ਕਿ Sidhu Moose Wala ਦੇ ਜਨਮ ਦਿਨ ਮੌਕੇ ਅੱਜ ਮਾਤਾ charan Kaur ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ ਕਿ ਅੱਜ ਦੇ ਦਿਨ ਕੋਈ ਵੀ ਸ਼ਬਦ ਕਾਫੀ ਨਹੀਂ ਲੱਗਦੇ, ਤੈਨੂੰ ਗੁਆਉਣ ਦੇ ਦਰਦ ਨੂੰ ਮੈਂ ਹਰ ਰੋਜ਼ ਆਪਣੇ ਨਾਲ ਲੈ ਕੇ ਫਿਰਦੀ ਹਾਂ। ਦੁਨੀਆ ਅੱਜ ਵੀ ਤੈਨੂੰ ਯਾਦ ਕਰਦੀ ਹੈ, ਪਰ ਇੱਕ ਮਾਂ ਵਜੋਂ ਮੈਂ ਉਹ ਪਲ ਯਾਦ ਕਰਦੀ ਹਾਂ ਜੋ ਸਿਰਫ ਸਾਡੇ ਦਰਮਿਆਨ ਸਨ। ਤੂੰ ਸਵੇਰੇ ਕਿਵੇਂ ਬੁਲਾਉਂਦਾ ਸੀ, ਰਾਤ ਨੂੰ ਗੱਲਾਂ ਕਰਦਾ ਸੀ। ਤੇਰੀਆਂ ਮਨਪਸੰਦ ਚੀਜ਼ਾਂ ਹੁਣ ਉਹ ਕਦੇ-ਕਦੇ ਮੇਰੇ ਇਕੱਲੇਪਨ ਦਾ ਸਹਾਰਾ ਬਣਦੀਆਂ ਨੇ। ਤੇਰੀ ਅਨਮੋਲ ਜ਼ਿੰਦਗੀ ਲੋਕਾਂ ਨੇ ਸਾਥੋਂ ਖੋਹ ਲਈ, ਜਿਹਦੇ ਇਨਸਾਫ ਲਈ ਅੱਜ ਵੀ ਅਸੀਂ ਕਾਨੂੰਨ ਦੀ ਮਾਰ ਝੱਲ ਰਹੇ ਹਾਂ। ਪਰ ਪੁੱਤ, ਮੇਰੇ ਬੱਚੇ ਤੋਂ Sidhu Moose Wala ਬਣਨ ਤੱਕ ਜੋ ਹਿੱਸਾ ਸਿਰਫ ਮੇਰਾ ਤੇ ਮੇਰੇ ਪੁੱਤ ਦਾ ਸੀ, ਉਹ ਮੈਂ ਸਦਾ ਆਪਣੇ ਮਨ ਵਿੱਚ ਸਾਂਭ ਰੱਖਾਂਗੀ। ਜਨਮ ਦਿਨ ਮੁਬਾਰਕ ਪੁੱਤ। ਸੋ ਇਸ ਨੂੰ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।